ਦੋਰਾਹੇ ਤੱਕ ਨਹੀਂ, ਬੱਸ 'ਚ ਠੰਡ ਲੱਗਦੀ ਆ ਅੰਮੀ।
ਹਾਂ, ਬੱਸ 'ਚ ਤਾਂ ਲੈ ਕੇ ਬੈਠਣਾ ਪੈਂਦਾ, ਮੋਟਰਸਾਈਕਲ ਤੇ ਵੀ ਲੱਗਦੀ ਹੈ ਨਾ।
ਕੱਲ ਮੈਂ
ਡੈਡੀ ਕਹਿੰਦੇ ਸੀ ਗੱਡੀ ਛੱਡਿਆ, ਮੈਂ ਕਿਹਾ ਲੈ, ਗੱਡਾ ਘੜੀਸੀ ਜਾਓ। ਬੱਸ ਵਾਲੇ ਆਪਾਂ ਨੇ ਇਹਦੇ ਪਿੱਛੇ।
ਤੁਹਾਨੂੰ ਪਤਾ ਨਹੀਂ ਲੱਗਿਆ ਡੈਡੀ ਦਾ?
ਕਹਿੰਦਾ ਨਾ, ਜਦ ਕਹਿੰਦੇ ਗੱਡੀ ਨਹੀਂ ਸੀਗੀ ਜਦ ਨਹੀਂ। ਮੈਂ ਕਿਹਾ ਨਹੀਂ।
ਫਿਰ ਕਿਹਾ ਧੁਰ ਤੱਕ ਛੱਡ ਗਿਆ ਉਹ, ਇੱਥੋਂ ਤੱਕ ਦਾ ਖੈਰ।
ਮੈਂ ਕਹਿੰਦੀ ਸੀ, ਕਹਿੰਦੇ ਰਵੀ ਨੂੰ ਲੈ ਜਾ।
ਹਾਂ, ਇਹ ਕਿਆ ਚੱਲ ਸਕਦਾ ਆ।
ਕੱਲ ਨੂੰ ਮੁੜਿਆ ਆਊਗਾ, ਕਹਿੰਦੇ ਹਮ ਜਾਏਂਗੇ ਬੱਸ ਮੇ ਬੈਠ ਕੇ।
ਕਿ ਮੈਂ ਇਕੱਲੇ ਜਾ ਕੇ ਆਪਣਾ ਚਿੱਲ ਕਰਨ ਆਇਆ, ਮੈਂ ਸਿਰ ਦਰਦੀ ਕਾਹਤੋਂ ਲਵਾਂ।
ਹਾਂ।
ਮੰਮੀ ਨੂੰ ਬੈਗ ਦਵਾ ਕੇ ਲੈ ਕੇ ਆਂਦਾ ਸੀਗਾ। ਮੰਮੀ ਰੁੜਨੇ ਵਾਲਾ ਬੈਗ ਲੈ ਕੇ ਆਇਆ। ਮੰਮੀ ਕੈਨੇਡਾ ਨੂੰ ਚੱਲੇ ਹੋ?
ਚੱਲੇ ਆ, ਦੱਸਣਾ ਨਹੀਂ ਭਾਈ ਕਿੱਥੇ ਚੱਲੇ ਆ।
ਦੱਸ ਦੋ।
ਨਾ, ਮੈਂ ਨਹੀਂ ਦੱਸਣਾ ਹੈਗਾ।
ਮੰਮੀ ਕਹਿੰਦੇ ਮੈਨੂੰ ਰੁੜਨੇ ਵਾਲਾ ਬੈਗ ਲਿਆ ਦੋ, ਫਿਰ ਮੈਂ ਕੈਨੇਡਾ ਨੂੰ ਜਾਣਾ ਆ।
ਹੋਰ ਲੈ ਕੇ ਨਹੀਂ ਜਾਂਦੇ ਭਾਈ ਮੈਨੂੰ।
ਅਸੀਂ ਤਾਂ ਕੀ ਕਰ ਸਕਦੇ ਆ।
ਹਾਂ, ਤੇ ਆਪਾਂ ਚੱਲਦੇ ਆ ਜੀ ਅੱਜ। ਕੈਨੇਡਾ ਕਨੂਡਾ ਤਾਂ ਆਪਾਂ ਨੇ ਨਹੀਂ ਜਾਣਾ ਹੈਗਾ, ਆਪਾਂ ਨੂੰ ਜ਼ਿਆਦਾ ਪੰਜਾਬ ਹੀ ਵਧੀਆ ਲੱਗਦਾ, ਆਪਾਂ ਪੰਜਾਬ 'ਚ ਹੀ ਰਹਿਣਾ ਪਸੰਦ ਕਰਦੇ ਆ। ਤੇ ਸਾਡੇ ਬੱਚੇ ਵੀ ਵੈਸੇ ਪੰਜਾਬ ਹੀ ਪਸੰਦ ਕਰਦੇ ਨੇ, ਤਾਂ ਹੀ ਫਟਾਫਟ ਭੱਜੇ ਆਉਂਦੇ ਨੇ। ਤੇ ਆਪਾਂ ਚੱਲੇ ਆ ਆਪਣੇ ਪੇਕਿਆਂ ਨੂੰ, ਤੇ ਦੇਖਾਂਗੇ ਉੱਥੇ ਜਾ ਕੇ ਵੀਡੀਓ ਬਣੀ ਤਾਂ ਜ਼ਰੂਰ ਆਪਾਂ ਬਣਾਵਾਂਗੇ, ਤੁਹਾਨੂੰ ਮਿਲਾਵਾਂਗੇ ਮਨਪ੍ਰੀਤ ਹੋਣਾ ਨਾਲ।
ਚਲੋ ਜੀ, ਟਾਈਮ ਨਾਲ।
ਹੁਣ ਤਾਂ ਹੋਰ ਟਾਈਮ ਆ। ਹਾਂ, ਚੱਲ ਵੀ ਆ।
ਤੁਸੀਂ ਡੈਡੀ ਕੀ ਕਹਿੰਦੇ ਆ? ਮੰਮੀ ਕਹਿੰਦੇ ਡੈਡੀ ਕਹਿੰਦੇ ਸੀ ਗੱਡੀ ਤੇ ਛੱਡਿਆ ਆਉਣੇ ਆ।
ਕਿਹਾ ਪੁੱਤ ਮੈਂ?
ਮੈਂ ਕਿਹਾ ਮੰਮੀ ਨੇ ਕੱਲਿਆਂ ਚਿੱਲ ਕਰਨਾ।
ਹੈ?
ਮੈਂ ਕਿਹਾ ਕੱਲਿਆਂ ਚਿੱਲ ਕਰਨਾ, ਤੁਸੀਂ ਡਿਸਟਰਬੈਂਸ ਥੋੜੀ ਕਰਨੀ।
ਹਾਂ, ਮੈਂ ਕਿਹਾ ਤੈਨੂੰ ਰਵੀ ਛੱਡ ਆਊਗਾ।
ਚੱਲ ਤਾਂ ਨਹੀਂ ਕਰਨਾ ਆਪਾਂ ਨੇ।
ਚਲੋ।
ਉਹ ਕਿਉਂ ਬਿਨਾਂ ਮਤਲਬ ਦਾ ਐਡੀ ਦੂਰੋਂ ਕਰਨਾ।
ਇਹ ਚੱਕੇਗੀ ਕਿਵੇਂ, ਮੈਨੂੰ ਤਾਂ ਫਿਕਰ ਪੈ ਜਾਂਦਾ।
ਡੈਡੀ ਟਾਇਰਾਂ ਵਾਲਾ ਆ ਜੀ।
ਅੱਛਾ।
ਰੁੜਤਾ ਹੈ।
ਚੱਕਣ ਨੂੰ ਕੀ ਆ, ਮੈਂ ਡੈਡੀ ਬੜੀ ਤਾਂ ਲਾ ਲਈ ਆਪਾਂ ਨੇ, ਮੋਢੇ 'ਚ ਪਾ ਲੈਣੀ।
ਇਹਦਾ ਕੁਝ ਨਹੀਂ ਕਰਨਾ ਬਸ।
ਦੋ ਦਿਨ ਮੋਢੇ ਤੋਂ।
ਡੈਡੀ ਮੂਹਰੇ ਹੈਗਾ ਉਹ, ਫੜੋ ਉਹਦਾ।
ਇਹਦਾ ਕੁਝ ਨਹੀਂ ਕਰਨਾ, ਆਏ ਆਏ ਫੜ ਕੇ ਕਾੜਾ ਜਾਓਗੇ ਚੱਕ ਕੇ ਨਾ ਜਾਂ ਕਿਤੇ ਮੋਢੇ 'ਚ ਪੈ ਗਿਆ ਆਏ ਆਏ।
ਹੋਰ ਕੁਛ ਨਹੀਂ, ਜਿਹੜਾ ਪਟਿਆਲੇ ਮੁਸੀਬਤ ਖੜੀ ਕੀਤੀ ਆ, ਪੌੜੀਆਂ ਉੱਤਰ ਕੇ ਜਾਣਾ ਪੈਂਦਾ, ਬਸ ਮੈਨੂੰ ਉਹ ਔਖਾ।
ਇਹ ਹਾਂ ਹਾਂ।
ਇਹ ਤੁਹਾਡੇ ਵਾਲੇ ਕਾਹਤੋਂ ਪੌੜੀਆਂ ਤੇ ਤਾਰਦੇ ਆ ਮੈਨੂੰ?
ਜੇ ਉਹ ਥੱਲੇ ਹੀ ਤਾਰ ਦੇਣ, ਥੱਲੇ 'ਚ ਹੀ ਵੜ ਜਾ। ਮੇਰਾ ਹਮੇਸ਼ਾ ਹੀ ਪੌੜੀਆਂ ਤੇ ਤਾਰਦੇ ਨੇ।
ਮੇਰੇ ਵਾਲੇ ਕਦੇ ਨਹੀਂ ਹੋਇਆ।
ਹਾਂ, ਜਾਂ ਬਾਹਰਲੇ ਪਾਸੇ ਹੀ।
ਸਿਹਤ ਦਾ ਧਿਆਨ ਰੱਖੀ।
ਚਲੋ ਸਿਹਤ ਮੇਰੀ ਠੀਕ ਹੈ, ਕਿੰਨਾ ਕੁ ਧਿਆਨ ਰੱਖਣਾ।
ਦਵਾਈ ਟਾਈਮ ਸਿਰ ਖਾਈ ਜੀ।
ਅੱਛਾ, ਕਿਉਂ ਹੀ ਖਾਈ ਜਾਂਦਾ ਬਿਨਾਂ ਬਿਮਾਰੀ ਤੋਂ।
ਹੁਣ ਜਿੰਨੇ ਜਿੰਨੇ ਦਿਨ ਲਾ ਕੇ ਆਉਣੇ ਨੇ
ਉਦੋਂ ਪਹਿਲਾਂ ਆ ਜਿਓ।
ਉਹ ਤੋਂ ਪਹਿਲਾਂ ਆ ਜਿਓ।
ਉਹਦਾ 25 ਤਰੀਕ ਆ, ਤੁਹਾਨੂੰ ਦੱਸਿਆ ਹੋਇਆ ਵੀ ਉਦੋਂ ਤੋਂ ਆਪਾਂ ਇੱਕ ਮਿੰਟ ਮਿਸ ਨਹੀਂ ਕਰਦੇ।
ਮੈਚਿੰਗ ਹੋ ਗਈ ਡੈਡੀ।
ਹਾਂ।
ਤੂੰ ਪੁੱਤ ਪੁੱਤਰਾ ਯਾਰ ਮੈਂ ਦੇਖ
ਉਹ ਲੈ ਸੂਟ ਨਾਲ ਮੈਚਿੰਗ ਹੋ ਗਈ। ਡੈਡੀ ਨੇ ਕਿਹੜਾ ਮੇਰੇ ਨਾਲ ਜਾਣਾ, ਮੈਚਿੰਗ ਹੋਈ ਕਰ ਲਈ।
ਮੈਂ ਟੇਢਾ ਟੇਢਾ ਦੇਖ ਲੈਂਦਾ ਹੁੰਦਾ ਵੀ ਮੰਮੀ ਨੇ ਕਿਹੋ ਜਿਹਾ ਸੂਟ ਪਾਇਆ, ਫਿਰ ਮੈਂ ਇਹੋ ਜਿਹੀ ਪੱਗ ਜਾਂ ਕਮੀਜ਼ ਪਾਉਣ ਦੀ ਕੋਸ਼ਿਸ਼ ਕਰਦਾ ਹੁੰਦਾ। ਆਪਾਂ ਕਦੇ ਕਰੀਦਾ ਨਹੀਂ।
ਚਲੋ ਚਲੋ ਚੱਲੀਏ।
ਚਲੋ ਜੀ, ਮੇਰੀ ਵੀ ਰੋਟੀ ਠੰਡੀ ਹੋ ਰਹੀ।
ਓਕੇ, ਖਾਣਾ ਰੋਟੀ, Bye
ਬਾਏ।
ਤੇ ਆਪਾਂ ਆਏ ਆ ਜੀ ਪਿੰਡ, ਤੁਹਾਨੂੰ ਦੱਸਿਆ ਸੀਗਾ ਵੀ ਪਿੰਡ ਚੱਲੇ ਆਂ। ਸਾਡੇ ਜੂਵੀ ਦਾ ਹੈਗਾ ਅੱਜ ਬਰਥਡੇ, ਮਨਪ੍ਰੀਤ ਦੇ ਬੇਟੇ ਦਾ। ਕਰੋ ਮਨਪ੍ਰੀਤ ਦੇ ਦਰਸ਼ਨ।
ਸਤਿ ਸ਼੍ਰੀ ਅਕਾਲ ਜੀ।
ਹਾਂ। ਤੇ ਹੁਣ ਆਪਾਂ ਚੱਲਦੇ ਆਂ ਬਾਜ਼ਾਰ ਨੂੰ, ਜੂਵੀ ਲਈ ਜਾਣਾ ਕੇਕ ਲੈਣ ਤੇ ਫਿਰ ਆ ਕੇ ਮਿਲਦੇ ਆਂ। ਇੱਥੇ ਆਏ ਸੀ ਆਪਾਂ ਕੇਕ ਲੈਣ ਜੀ।
ਪਤਾ ਨਹੀਂ ਕਿੰਨੀਆਂ।
ਪ੍ਰੀਤ, ਮਨਪ੍ਰੀਤ ਤੇ ਜੂਵੀ ਸਾਡਾ ਰੌਲਾ ਪਾਉਂਦਾ। ਕੀ ਲੈਣਾ ਜੂਵੀ?
9।
ਮੈਨੂੰ ਦੱਸ ਕੀ ਲੈਣਾ? ਕੀ ਲੈਣਾ?
ਦੇਖੋ, ਚਾਕਲੇਟ।
ਕਿਤਨੇ?
9।
ਇਹ
ਮੇਰਾ happy birthday.
Happy birthday.
Okay, thank you, ਤੇਰਾ ਹੈਪੀ ਬਰਥਡੇ ਆ। ਆਪਾਂ ਆ ਗਏ ਜੀ ਸਮਾਣੇ, ਪ੍ਰੀਤ ਦੇ ਸਪੈਸ਼ਲ ਦਹੀਂ ਵਾਲੇ ਗੋਲ ਗੱਪੇ ਬਹੁਤ ਟੇਸਟੀ ਹੁੰਦੇ ਨੇ। ਇੱਕ ਵਾਰੀ ਪਹਿਲਾਂ ਵੀ ਖਾ ਕੇ ਲੈ ਕੇ ਗਿਆ ਸੀ ਸਾਨੂੰ, ਪਰ ਅਸੀਂ ਗੱਡੀ ਦੇ ਪਿੱਛੇ ਹੀ ਬੈਠੇ ਹਾਂ। ਹਾਂ, ਮਨਪ੍ਰੀਤ ਤੇ ਜੂਵੀ ਖਾਣ ਲੱਗੇ ਹੋਏ ਨੇ ਦੋਨੇ ਜਾਣੇ।
ਥੋੜੀ।
ਹੈਲੋ ਜੂਵੀ।
ਜੂਵੀ, ਹੈਲੋ ਕਰੋ ਪੁੱਤ ਉਧਰ ਫੋਨ।
ਕੀ ਖਾਣਾ ਪੁੱਤੂ?
ਕੀ ਖਾਣਾ? ਕੀ ਖਾਂਦੇ ਹੋ?
ਗੋਲ ਗੱਪੇ।
ਗੱਪੇ।
ਕਿਆ ਹੁਣ ਕਹਿ ਮੰਮੀ?
ਪਤਾ ਨਹੀਂ ਕੀ ਕਹੇਗਾ।
ਨਾ ਫੋਟੋ ਖਿੱਚਾਂ।
ਕੇਕ ਖਾ ਲੈ।
ਇੱਧਰ ਦੇਖੋ।
ਭੁੱਖਾ।
ਇੱਧਰ ਦੇਖ ਪੁੱਤ ਓਏ, ਇੱਧਰ ਦੇਖ।
ਕੱਪੜੇ ਨਾ ਲਪੇਟ ਦੇ। ਆ ਜਾ ਬਾਪੂ ਜੀ, ਆ ਜਾਓ। ਬਿਠਾ ਲਓ ਮੈਨੂੰ।
ਬਾਅਦ ਚ ਪੈ ਜੀ, 2 ਮਿੰਟ ਰੁਕ ਜਾ।
ਬਿਠਾ ਲਓ, ਬਿਠਾ ਲਓ ਗੁਰਬਾਣੀ।
ਸਾਰੇ।
ਅਰੇ ਓਏ, ਇੱਧਰ ਦੇਖੋ ਜੂਵੀ।
ਇੱਧਰ ਦੇਖ ਪੁੱਤ, ਇੱਧਰ।
ਜੂਵੀ, ਸਮਾਈਲ ਕਰੋ।
ਪੈਸੇ ਫੜ ਲੈ, ਪੈਸੇ।
ਇੱਕ ਤਾਂ ਲਿਆ ਕਰ ਪਲੇਟ।
ਜੀ ਜੂਵੀ ਦੇ ਦਾਦਾ ਦਾਦੀ।
ਚੱਲ ਮੈਂ ਕੇਕ ਖਵਾਉਣਾ ਫਿਰ ਤੈਨੂੰ।
ਹਾਂ, ਕੇਕ ਖਾ ਲਾ।
ਇੰਨਾ ਕੁ ਖਵਾਉਂਗਾ।
ਜੂਵੀ ਦੇ
ਉਹ ਆਹ ਦੇ ਥੋੜਾ ਜਿਹਾ ਹੀ ਆ।
ਆ ਮੈਂ ਆਪਣਾ ਫੋਨ
ਬੱਚੇ ਵੈਸੇ ਤੰਗ ਹੋ ਜਾਂਦੇ ਨੇ ਬਹੁਤ ਜ਼ਿਆਦਾ, ਜਿੰਨੀ ਦੇਰ ਤੁਸੀਂ ਬਿਠਾ ਕੇ ਰੱਖਦੇ।
ਲੱਗਿਆ ਨਹੀਂ, ਹੁਣ ਲੱਗਿਆ।
ਬਸ ਆ ਦੇਖ ਲੈ।
ਉਧਰ ਦੇਖ।
ਹੋ ਗਿਆ ਸਾਫ਼, ਹੋ ਗਿਆ ਸਾਫ਼, ਹੋ ਗਿਆ।
ਫੋਟੋ ਖਿੱਚਣ ਲੱਗਾ ਫਟਾਫਟ।
ਉਰੀ ਬੈਠਾ।
ਹਾਂ ਜੀ, ਜੂਵੀ ਦੇ ਦਾਦੀ ਤੇ ਚਾਚੂ।
ਉਰੇ ਬੈਠ ਚਾਚੀ। ਕੱਢਣੇ ਬਹੁਤ। ਨਾ ਨਾ ਨਾ, ਚਾਚੂ ਆ, ਚਾਚੂ ਆ।
ਦਿਖਦੀ ਆ। ਆ ਵੀ ਜੂਵੀ ਦੇ ਦਾਦਾ ਦਾਦੀ ਨੇ ਵੀ। ਤੁਸੀਂ ਕਹਿਣਾ ਪਤਾ ਨਹੀਂ ਕਿੰਨੇ ਕੁ ਦਾਦਾ ਦਾਦੀ ਨੇ ਜੂਵੀ ਦੇ।
ਉਧਰ ਦੇਖ, ਉਧਰ ਫੇਰ ਖਾਈ।
ਕੇਕ ਕੱਟ ਲਿਆ ਜੀ, ਕੇਕ ਤੋਂ ਬਾਅਦ ਖਾਣਾ ਪੀਣਾ। ਹਾਂ ਦੇਖੋ, ਮੇਰੀ ਭਤੀਜੇ ਦੀ ਬੇਟੀ ਕਿੱਥੇ ਚੜ੍ਹੀ ਬੈਠੀ ਹੈ।